fazilka ਦੇ ਪਿੰਡ ਮੁਹਾਰ ਸੋਨਾ ਦੇ ਵਿੱਚ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਕੁਝ ਦਿਨ ਪਹਿਲਾਂ ਇੱਕ ਖੇਤ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਨੂੰ ਇਹ ਸਮਝ ਲਿਆ ਗਿਆ ਸੀ ਕਿ ਉਸ ਦੀ ਮੌਤ ਨਸ਼ੇ ਦੇ ਨਾਲ ਹੋਈ ਹੈ, ਪਰ ਉਸ ਦੀ ਮੌਤ ਨਸ਼ੇ ਕਾਰਨ ਨਹੀਂ ਹੋਈ ਸੀ। ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਮ੍ਰਿਤਕ ਵਿਅਕਤੀ ਦੀ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਕਤਲ ਕਰਵਾ ਦਿੱਤਾ ਹੈ।
ਅਹ ਮੁਦਈ ਹੈ ਜੀ ਮਲਕੀਤ ਸਿੰਘ। ਮਲਕੀਤ ਸਿੰਘ ਨੇ ਆਪਣੀ ਭਾਬੀ ਤੇ ਇਲਜ਼ਾਮ ਲਾਇਆ ਵੀ ਉਹਦੀ ਭਾਬੀ ਨੇ ਆਪਦੇ ਆਸ਼ਿਕ ਨਾਲ ਰਲ ਕੇ ਤੇ ਆਪਣੇ ਪਤੀ ਦਾ ਕਤਲ ਕੀਤਾ, ਜਿਸ ਤੇ ਸਾਨੂੰ ਜਦੋਂ ਐਪਲੀਕੇਸ਼ਨ ਮਿਲੀ ਤਾਂ ਅਸੀਂ ਅਹ ਦੋਨਾਂ, ਉਹਦੀ ਵਾਈਫ ਨੂੰ, ਮ੍ਰਿਤਕ ਦੀ ਵਾਈਫ ਨੂੰ ਤੇ ਜਿਹਦੇ ਤੇ ਇਲਜ਼ਾਮ ਲਾਇਆ ਗਿਆ ਸੀ ਵਿਅਕਤੀ ਨੂੰ, ਸੋਨਾ ਸਿੰਘ, ਅਸੀਂ ਇਹਨਾਂ ਦੋਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ। ਦੌਰਾਨੇ ਪੁੱਛਗਿੱਛ ਇਹਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ, ਜਿਹਦੇ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਉਨਾਹਠ, ਇੱਕ ਸੌ ਤਿੰਨ ਇਕਾਹਠ ਬਟਾ ਦੋ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕਰ ਅਹ ਇਹ ਦੋਨੋਂ ਅਹ, ਜਿਹੜਾ ਜਿਹੜਾ ਮ੍ਰਿਤਕ ਹੈ, ਉਹਦੀ ਵਾਈਫ ਨੇ ਆਪਣੇ ਆਸ਼ਿਕ ਨਾਲ ਮਿਲ ਕੇ, ਸੋਨਾ ਸਿੰਘ ਦੇ ਨਾਲ ਮਿਲ ਕੇ, ਸ਼ਿਮਲਾ ਰਾਣੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਵਾਕਿਆ ਰਾਤ ਨੂੰ ਗਿਆ ਚਲਾ ਸੀ ਘਰੋਂ, ਸੱਦਿਆ ਗਿਆ ਸੀ ਘਰ ਨੂੰ, ਚਲਾ ਗਿਆ ਤੂੰ ਤੇ ਰਾਤ ਨੂੰ ਸਾਨੂੰ ਨਹੀਂ ਪਤਾ ਲੱਗਿਆ, ਸਵੇਰੇ ਵੀ ਨਹੀਂ ਪਤਾ ਲੱਗਾ ਤੇ ਦੂਸਰੇ ਦਿਨ ਸ਼ਾਮ ਨੂੰ ਸੱਤ ਵਜੇ ਸਾਨੂੰ ਪਤਾ ਲੱਗਿਆ ਕਿ ਉੱਥੇ ਲਾਸ਼ ਪਈ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਮੰਗਵਾਈ ਤੇ ਨਹੀਂ ਮੰਨ ਲਓ ਅਸੀਂ ਪਰਚਾ ਹੁੰਦਾ ਪਰਿਵਾਰ ਨੇ ਕਰਵਾਉਣ ਦਿੱਤਾ ਵੀ ਅਸੀਂ ਜਾਣਾ ਸੀ ਸ਼ਹਿਰ, ਅਸੀਂ ਘਰੇ ਲੈ ਗਏ। ਫਿਰ ਉਸ ਤੋਂ ਬਾਅਦ ਦੂਜੇ ਸਤਿਕਾਰ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਮੰਨ ਲਓ ਵੀ ਉਹ ਮੰਨ ਲਓ ਕਿ ਵੀ ਗੱਲਾਂ ਚੱਲਣ ਲੱਗ ਪਈਆਂ, ਹੌਲੀ ਹੌਲੀ ਬਾਹਰ ਆਉਂਦੀਆਂ ਗਈਆਂ, ਹੌਲੀ ਹੌਲੀ ਹੋਰ ਜ਼ਿਆਦਾ ਬਾਹਰ ਆ ਗਈਆਂ, ਕੱਲ੍ਹ ਹੋਰ ਆ ਗਈਆਂ, ਅੱਜ ਹੋਰ ਆ ਗਈਆਂ, ਵੀ ਮੈਂ ਉਸ ਤੋਂ ਬਿਨਾਂ ਰਹਿ ਨਹੀਂ ਸਕਦੀ, ਇਵੇਂ ਗੱਲਾਂ ਕਰਨ ਲੱਗ ਪਈ। ਸਾਡਾ ਪਹਿਲਾਂ ਦਾ ਹੈਗਾ, ਮਰਵਾਇਆ ਵੀ ਮੈਂ ਆ, ਸਭ ਕੁਝ ਮੈਂ ਹੀ ਕੀਤਾ।